ਸਤਿ ਸ਼੍ਰੀ ਅਕਾਲ। ਅੱਜ ਅਸੀਂ ਬਣਾਵਾਂਗੇ ਕਰਾਰੀ ਤੇ ਭੁੰਨੀ ਹੋਈ ਆਲੂ ਬੀਨਸ ਦੀ ਸਬਜ਼ੀ। ਤੇ ਇਹਦੇ 'ਚ ਮੈਂ ਕੋਈ ਟਮਾਟਰ ਪਿਆਜ਼ ਨਹੀਂ ਯੂਜ਼ ਕਰਿਆ, ਪਰ ਇੱਕ ਵਾਰ ਤੁਸੀਂ ਖਾਇਓ ਤਾਂ ਤੁਹਾਨੂੰ ਬਹੁਤ ਜ਼ਿਆਦਾ ਸਵਾਦ ਲੱਗੂਗੀ। ਤਾਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਸਰ੍ਹੋਂ ਦਾ ਤੇਲ ਲੈਣਾ ਹੈ, ਉਹਦੇ ਵਿੱਚ ਪਾਣੀ ਹੈ ਜੀਰਾ, ਅਜਵੈਨ ਅਤੇ ਹੀਂਗ। ਉਹ ਤੋਂ ਬਾਅਦ ਪਾ ਦੇਣੇ ਹੈ ਆਲੂ। ਆਲੂ ਮੈਂ ਧੋ ਕੇ ਸੁਕਾ ਲਏ ਸੀਗੇ। ਆਲੂ ਅਤੇ ਫਲੀਆਂ ਤੁਸੀਂ ਨਾ ਮਤਲਬ ਧੋ ਕੇ ਕੱਟਣ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਸੁਕਾ ਲਿਓ, ਗਿੱਲੀ ਨਾ ਹੋਣ, ਠੀਕ ਹੈ। ਇਹਦੇ 'ਚ ਮੈਂ ਹੁਣ ਆਲੂ ਪਾ ਕੇ ਇਹਨੂੰ ਫਰਾਈ ਕਰਾਂਗੀ। ਨਾਲ ਮੈਂ ਪਾ ਦੇਵਾਂਗੀ ਲੂਣ ਅਤੇ ਨਾਲ ਮੈਂ ਪਾ ਦੇਵਾਂਗੀ ਹਲਦੀ। ਅਤੇ ਲੂਣ ਤੁਸੀਂ ਬਾਅਦ 'ਚ ਵੀ ਐਡਜਸਟ ਕਰ ਸਕਦੇ ਹੋ ਜਦੋਂ ਤੁਸੀਂ ਫਲੀਆਂ ਵੀ ਪਾਓਗੇ, ਅਦਰਵਾਈਜ਼ ਮੈਂ ਤਾਂ ਪਹਿਲਾਂ ਹੀ ਮਤਲਬ ਕਿ ਉਸ ਹਿਸਾਬ ਨਾਲ ਪਾਤਾ। ਹੁਣ ਇਹਦੇ 'ਚ ਅਸੀਂ ਕੜਛੀ ਫੇਰਾਂਗੇ ਅਤੇ ਸੱਤ ਅੱਠ ਮਿੰਟ ਲਈ ਅਸੀਂ ਆਲੂਆਂ ਨੂੰ ਪਕਾਵਾਂਗੇ ਤਾਂ ਕਿ ਇਹਨਾਂ ਦਾ ਮਤਲਬ ਇਹ ਥੋੜ੍ਹੀ ਬਰਨਟ ਜਿਹੀ ਅਪੀਲ ਆਵੇ, ਇਹ ਥੋੜ੍ਹੇ ਜਲੇ ਹੋਏ ਜਿਹੇ ਲੱਗਣ, ਜ਼ਿਆਦਾ ਵੀ ਨਹੀਂ ਜਾਲਣੇ, ਬਟ ਕ੍ਰਿਸਪੀ ਜਿਹੇ ਹੋ ਜਾਣਗੇ। ਤਾਂ ਸੱਤ ਅੱਠ ਮਿੰਟ ਲਈ ਤੁਸੀਂ ਇਹਨੂੰ ਲਗਾਤਾਰ ਜਿਹੜਾ ਹੈਗਾ ਗੈਸ 'ਤੇ ਪਕਾਉਣਾ। ਤੁਸੀਂ ਦੇਖ ਸਕਦੇ ਹੋ ਕਿ ਇਹ ਸਬਜ਼ੀ ਬਣਾਉਣ ਲਈ ਮੈਂ ਜਿਹੜੀ ਕਾਸਟ ਆਇਰਨ ਦਾ ਪੈਨ ਹੈਗਾ ਉਹ ਲਿਆ, ਕਿਉਂਕਿ ਨਾ ਜਿਹੜਾ ਬਰਨਟ ਫਲੇਵਰ ਹੈ ਉਹ ਇਸੇ 'ਚ ਹੀ ਲੋਹੇ ਦੀ ਕੜਾਹੀ 'ਚ ਬਹੁਤ ਵਧੀਆ ਆਉਂਦਾ। ਦੂਜਾ ਇਹਦੇ 'ਚ ਆਇਰਨ ਬਹੁਤ ਪਾਇਆ ਜਾਂਦਾ, ਤਾਂ ਖਾਸ ਕਰ ਜਿਹੜੀਆਂ ਔਰਤਾਂ ਹੁੰਦੀਆਂ ਨੇ ਉਹਨਾਂ ਲਈ ਆਇਰਨ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਉਹਨਾਂ ਦੀ ਡਾਈਟ 'ਚ। ਤਾਂ ਇਹਦੇ 'ਚ ਸਬਜ਼ੀ ਵੀ ਜਿਹੜੀ ਹੈ ਨਾ ਉਹ ਬਹੁਤ ਸਵਾਦ ਬਣਦੀ ਹੈ, ਬਿਲਕੁਲ ਅਲੱਗ ਜਿਹਾ ਉਹਦਾ ਸਵਾਦ ਹੁੰਦਾ। ਸਭ ਤੋਂ ਪਹਿਲਾਂ ਮੈਂ ਇਹਦੇ 'ਚ ਪਾਇਆ ਲਾਲ ਮਿਰਚ। ਲਾਲ ਮਿਰਚ ਤੁਸੀਂ ਜਿਹੜੀ ਹੈਗੀ ਹੈ ਉਹ ਆਪਣੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ। ਉਹ ਤੋਂ ਬਾਅਦ ਮੈਂ ਇਹਦੇ 'ਚ ਪਾਇਆ ਧਨੀਆ ਪਾਊਡਰ। ਫਿਰ ਇਹਨੂੰ ਮੈਂ ਫਿਰ ਚੰਗੀ ਤਰ੍ਹਾਂ ਮਿਕਸ ਕਰਤਾ। ਹੁਣ ਫਲੀਆਂ ਤੁਹਾਨੂੰ ਪਤਾ ਹੈ ਥੋੜ੍ਹੀ ਹਾਰਡ ਹੁੰਦੀਆਂ ਨੇ, ਤਾਂ ਪਹਿਲਾਂ ਅਸੀਂ ਕੀ ਕਰਾਂਗੇ, ਇਹਨੂੰ ਢੱਕ ਕੇ ਰੱਖ ਦਾਂਗੇ ਪੰਜ ਕੁ ਮਿੰਟ ਲਈ ਮੀਡੀਅਮ ਟੂ ਲੋ ਆਂਚ 'ਤੇ, ਤਾਂ ਕਿ ਸਾਡੀ ਫਲੀਆਂ ਥੋੜ੍ਹੀ ਜਿਹੀ ਨਾ ਸੋਫਟ ਹੋ ਜਾਣ। ਹੁਣ ਪੰਜ ਮਿੰਟ ਬਾਅਦ ਮੈਂ ਢੱਕਣ ਹਟਾਤਾ। ਬਸ ਹੁਣ ਜਿਹੜੀ ਵੀ ਤੁਸੀਂ ਕੁਕਿੰਗ ਕਰਨੀ ਹੈ ਉਹ ਤੁਸੀਂ ਬਿਨਾਂ ਢੱਕੇ ਹੀ ਕਰਨੀ ਹੈ, ਠੀਕ ਹੈ। ਆ ਤੁਸੀਂ ਦੇਖ ਸਕਦੇ ਹੋ ਇੱਕ ਦੋ ਆਲੂ ਵਿੱਚ ਜੋ ਬਰਨਟ ਜਿਹਾ ਦਿਖਾਈ ਦੇ ਰਿਹਾ, ਮਤਲਬ ਕਿ ਜਲਿਆ ਹੋਇਆ, ਬਹੁਤ ਟੇਸਟੀ ਲੱਗ ਰਿਹਾ ਸੀ ਉਹ। ਅਤੇ ਉਸ ਉਸ ਤੋਂ ਬਾਅਦ ਅਸੀਂ ਐਂਡ 'ਚ ਪਾਵਾਂਗੇ ਥੋੜ੍ਹਾ ਜਿਹਾ ਗਰਮ ਮਸਾਲਾ ਅਤੇ ਅਮਚੂਰ ਪਾਊਡਰ। ਤੁਸੀਂ ਚਾਹੋ ਤਾਂ ਅਮਚੂਰ ਪਾਊਡਰ ਦੀ ਜਗ੍ਹਾ ਨਿੰਬੂ ਵੀ ਛਿੜਕ ਸਕਦੇ ਹੋ, ਥੋੜ੍ਹਾ ਟੈਂਗੀ ਜਿਹਾ ਫਲੇਵਰ ਦੇਣ ਲਈ ਮੈਂ ਇਹਦੇ 'ਚ ਇਹ ਪਾਇਆ। ਆਹ ਤੁਸੀਂ ਦੇਖ ਸਕਦੇ ਹੋ ਸਬਜ਼ੀ ਕਿੰਨੀ ਜ਼ਿਆਦਾ ਟੇਸਟੀ ਲੱਗ ਰਹੀ ਹੈ। ਅਤੇ ਤੁਹਾਨੂੰ ਸੱਚ ਦੱਸਾਂ ਬਣੀ ਵੀ ਬਹੁਤ ਸਵਾਦ ਬਣੀ ਸੀਗੀ, ਮਤਲਬ ਇੱਕ ਤਾਂ ਟਮਾਟਰ ਪਿਆਜ਼ ਦੀ ਲੋੜ ਨਹੀਂ ਪਈ ਅਤੇ ਬਹੁਤ ਚਟਾਕੇਦਾਰ ਸੀਗੀ। ਐਂਡ ਦੇ ਵਿੱਚ ਅਸੀਂ ਇੱਕ ਚਮਚ ਪਾ ਦੇਵਾਂਗੇ ਬੇਸਣ ਦਾ, ਇਹ ਥੋੜ੍ਹਾ ਇਹਨੂੰ ਹੋਰ ਕ੍ਰਿਸਪੀ ਜਿਹੜੀ ਹੈਗੀ ਆ ਮਤਲਬ ਬਣਾ ਦੂਗਾ। ਅਤੇ ਅਸੀਂ ਇੱਕ ਵਾਰ ਇਹਨੂੰ ਫੇਰ ਕੜਛੀ ਚਲਾ ਲਾਂਗੇ। ਧਿਆਨ ਨਾਲ ਕੜਛੀ ਚਲਾਉਣੀ ਹੈ ਤਾਂ ਕਿ ਸਾਡੇ ਆਲੂ ਨਾ ਟੁੱਟਣ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਟੇਸਟੀ ਲੱਗ ਰਹੀ ਹੈ ਦਿਖਣ ਦੇ ਵਿੱਚ, ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਸਵਾਦ ਸੀਗੀ।
ਤਾਂ ਸਾਡੀ ਬਿਨਾਂ ਟਮਾਟਰ ਅਤੇ ਪਿਆਜ਼ ਵਾਲੀ ਸਬਜ਼ੀ ਤਿਆਰ ਹੈ ਅਤੇ ਮੈਂ ਉਮੀਦ ਕਰਦੀ ਹਾਂ ਤੁਸੀਂ ਇਹਨੂੰ ਇੱਕ ਵਾਰ ਘਰੇ ਜ਼ਰੂਰ ਬਣਾਓਗੇ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ।